ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ। ਜਿਵੇਂ ਆ ਬੰਦਾ ਖਾਦ ਦੇ ਬੋਰੇ ਖੋਲ੍ਹਦਾ ਪਿਆ, ਇਹ ਇਕੱਲਾ ਬੰਦਾ ਹੁਣ ਮੱਕੀ ਨੂੰ ਖਾਦ ਪਾਊਗਾ। ਉੱਦਾਂ ਕੀ ਹੁੰਦਾ ਕਿ ਜਿਵੇਂ ਕਈ ਵਾਰੀ ਹੁੰਦਾ ਖਾਦ ਪਾਉਣੇ ਕਦੇ ਵੱਧ ਪੈ ਗਈ, ਕਦੇ ਘੱਟ ਪੈ ਗਈ। ਹੁਣ ਇੱਕ ਛੋਟੀ ਜਿਹੀ ਮਸ਼ੀਨ ਲੈ ਕੇ ਆਂਦੀ ਆ, ਜਿਹਦੀ ਪੱਚੀ ਕਿਲੋ ਕਪੈਸਿਟੀ ਆ ਅਤੇ ਹਰ ਇੱਕ ਜਿਹੜੀ ਬੂਟੇ ਨੂੰ ਬਰਾਬਰ ਖਾਦ ਪਵੇਗੀ ਤਾਂ ਉਹ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਹੀ ਪਊਗੀ। ਇਹ ਨਹੀਂ ਹੈਗਾ ਕਿ ਇੱਧਰ ਉੱਧਰ ਖਿਲਾਰਾ ਪਊਗਾ। ਜਿਵੇਂ ਛੱਟਾ ਆਪਾਂ ਮਾਰਦੇ ਹਾਂ, ਮੰਨ ਲਓ ਜਿਹੜੀ ਤੇ ਬੂਟੇ ਦੇ ਕੋਲ ਹੁੰਦੀ ਆ, ਉਹ ਬੂਟਾ ਖਾ ਲੈਂਦਾ। ਉਹਦੀਆਂ ਜਿੱਥੋਂ ਤੱਕ ਜੜ੍ਹਾਂ ਦੀ ਮਾਰ ਪਹੁੰਚ, ਮਤਲਬ ਜੜ੍ਹਾਂ ਪਹੁੰਚਦੀਆਂ ਉੱਥੋਂ ਤੱਕ, ਤੇ ਉਹ ਬੂਟਾ ਜਿਹੜਾ ਹੈਗਾ ਕਿਸੇ ਵੀ ਫਸਲ ਦਾ ਲਾਓ, ਉਹ ਖਾਦ ਲੈ ਲੈਂਦਾ। ਹੁਣ ਆਹ ਦੇਖੋ ਤੁਸੀਂ, ਆਹ ਬੰਦੇ ਨੇ ਰੇਹੜੀ 'ਤੇ ਪਾ ਲਈ ਆ ਤਾਂ ਉਹ ਦੋਵੇਂ ਜਿਹੜੀਆਂ ਸਾਈਡਾਂ ਦੇ ਉੱਤੇ ਦੇਖੋ ਬੂਟਿਆਂ ਦੀਆਂ ਬਿਲਕੁਲ ਜੜ੍ਹਾਂ ਦੇ ਲਾਗੇ, ਬੂਟੇ ਦੇ ਲਾਗੇ ਬਿਲਕੁਲ ਖਾਦ ਡਿੱਗਦੀ ਪਈ ਆ। ਹੁਣ ਆਹ ਬੰਦਾ ਉੱਧਰ ਨੂੰ ਜਾ ਰਿਹਾ, ਹੁਣ ਜਦੋਂ ਉੱਧਰੋਂ ਵਾਪਸ ਆ ਰਿਹਾ, ਵੀਡੀਓ ਅੱਗੇ ਚੱਲੇਗੀ, ਫਿਰ ਤੁਸੀਂ ਦੇਖਣਾ ਕਿ ਬੂਟੇ ਦੀਆਂ ਬਿਲਕੁਲ ਜੜ੍ਹਾਂ ਦੇ ਕੋਲ ਇਹ ਖਾਦ ਪਵੇਗੀ। ਬਾਜ ਐਗਰੋ ਦੇ ਨਾਲ ਅਸੀਂ ਟਾਈ ਅਪ ਕੀਤਾ। ਜੇ ਕਿਸੇ ਨੇ ਇਹ ਮਸ਼ੀਨ ਲੈਣੀ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਲਵੇ, ਨੰਬਰ ਸਾਡਾ ਸਕਰੀਨ 'ਤੇ ਚੱਲਦਾ ਪਿਆ। ਤੇ ਆਹ ਹੁਣ ਤੁਸੀਂ ਦੇਖੋ, ਦੁਬਾਰਾ ਦੇਖੋਗੇ ਤਾਂ ਫਿਰ ਬਿਲਕੁਲ ਕੋਲੋਂ ਆਹ ਦੇਖੋ ਧਿਆਨ ਨਾਲ, ਉਹ ਸਾਹਮਣੇ ਬਿਲਕੁਲ ਬੂਟੇ ਦੇ ਨੇੜੇ ਨੇੜੇ ਜਿੱਦਾਂ ਹੀ ਪਾਣੀ ਲੱਗੇਗਾ, ਇਹ ਖਾਦ ਸਾਰੀ ਬੂਟੇ ਨੂੰ ਲੱਗੂਗੀ, ਇਹ ਇੱਧਰ ਉੱਧਰ ਨਹੀਂ ਖਿਲਰੇਗੀ। ਮਤਲਬ ਕਿ ਜਿੱਦਾਂ ਹੁਣ ਮੰਨ ਲਓ ਮੱਕੀ ਦੇ ਬੈੱਡ ਦੇ ਉੱਪਰ ਖਾਦ ਪਾਈ ਆ, ਹੁਣ ਜਿਹੜੇ ਦੋ ਖੇਲਾਂ ਦੇ ਸੈਂਟਰ ਵਾਲੀ ਜਗ੍ਹਾ, ਇੱਕ ਖੇਲ ਵਿੱਚ ਦੀ ਤਾਂ ਪਾਣੀ ਚੱਲਣਾ, ਉਹਦੇ ਨਾਲ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਜਗ੍ਹਾ ਹੈਗੀ, ਉੱਥੇ ਜਿਹੜੀ ਉਹ ਜਿਹੜੀ ਜਗ੍ਹਾ ਵਾ, ਮੰਨ ਲਓ ਛੱਟਾ ਦੇ ਕੇ ਖਾਦ ਪਾਈ ਹੋਵੇ, ਉਸ ਜਗ੍ਹਾ 'ਤੇ ਵੀ ਡਿੱਗਣੀ ਆ। ਉਹ ਜਗ੍ਹਾ 'ਤੇ ਡਿੱਗੀ ਖਾਦ ਦਾ ਆਪਾਂ ਨੂੰ ਕੀ ਫਾਇਦਾ ਹੈਗਾ? ਇਹਦੇ ਨਾਲ ਕੀ ਹੋਊਗਾ, ਬਿਲਕੁਲ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਖਾਦ ਪਵੇਗੀ। ਜੇ ਕੋਈ ਚਾਹਵਾਨ ਹੈ ਇਸ ਚੀਜ਼ ਦਾ ਵੀ ਆਪਣਾ ਕੰਮ ਛੇਤੀ ਹੋ ਜਾਏ, ਜ਼ਿਆਦਾ ਆਪਾਂ ਨੂੰ ਟੈਨਸ਼ਨ ਨਾ ਹੋਵੇ, ਵੱਧ ਘੱਟ ਦਾ ਕੋਈ ਚੱਕਰ ਨਾ ਰਵੇ, ਤੇ ਇਹ ਮਸ਼ੀਨ ਤੁਸੀਂ ਖਰੀਦ ਸਕਦੇ ਹੋ, ਬੁੱਕ ਕਰਾ ਸਕਦੇ ਹੋ ਤੇ ਸਾਡੇ ਨੰਬਰ ਦੇ ਉੱਤੇ ਤੁਸੀਂ ਫੋਨ ਕਰ ਸਕਦੇ ਹੋ। ਫੋਨ ਨਾ ਚੱਕ ਹੋਵੇ ਤਾਂ ਇੱਕ ਵਾਰੀ WhatsApp message ਜ਼ਰੂਰ ਕਰ ਦਿਓ ਤੇ ਤੁਹਾਨੂੰ ਸਾਡੇ ਬੰਦੇ ਜ਼ਰੂਰ ਕੰਟੈਕਟ ਕਰਨਗੇ। ਤੇ ਬਾਕੀ ਕੋਈ ਸੁਝਾਅ ਹੋਵੇ ਉਹ ਜ਼ਰੂਰ ਦੱਸਿਓ।